ਪਟਿਆਲਾ ਦੇ ਪ੍ਰਤਾਪ ਨਗਰ 'ਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਪਲਾਟ ਦੀ ਉਸਾਰੀ ਲਈ ਨੀਹਾਂ ਪੁੱਟਣ ਸਮੇਂ ਬੰਬ ਤੇ ਕਈ ਹਥਿਆਰ ਮਿਲੇ। ਮਿਲੀ ਜਾਣਕਾਰੀ ਮੁਤਾਬਕ ਕਰਨਲ ਜਸਮੈਲ ਸਿੰਘ ਨੇ ਆਪਣੇ ਪਲਾਟ ਦੀਆਂ ਨੀਹਾਂ ਪੁੱਟਣ ਲਈ ਕੁਝ ਵਿਅਕਤੀਆਂ ਨੂੰ ਕੰਮ ਤੇ ਲਾਇਆ ਸੀ, ਜਿਨ੍ਹਾਂ ਨੂੰ ਕੰਮ ਕਰਦੇ ਸਮੇਂ ਏ ਕੇ ਸੰਤਾਲੀ ਰਾਈਫਲ, ਇੱਕ ਸਟੇਟ ਗਨ, ਇੱਕ ਮੈਗਜ਼ੀਨ ਸਟੇਟ ਗਨ, ਦੋ ਫੁੱਲਥਰੂ, ਇੱਕ ਵੱਡਾ ਤੇ ਛੋਟਾ, ਚਾਰ ਏ ਕੇ ਸੰਤਾਲੀ ਦੇ ਕਾਰਤੂਸ, ਪੰਦਰਾਂ ਸਟੇਟ ਗਨ ਦੇ ਕਾਰਤੂਸ, ਤਿੰਨ ਗ੍ਰਨੇਡ, ਇੱਕ ਡੱਬੀ ਡੈਟੋਨੇਟਰ ਅਤੇ ਇੱਕ ਸੰਗੀਨ ਬਰਾਮਦ ਹੋਇਆ।
वो तो श्यामला सर जी।
क्या नाम है आपका? हाँ, क्या हुआ था, क्या कर रहे थे आप, क्या मिला?
सर जी यहीं काम कर रहे थे, यहीं मिला जो सामान था जो
अच्छा जी, क्या मिला? क्या सामान था?
वो तो साहब को पता, वो लेके गए जी जो। हाँ वो तो हाँ जी, एक असला था जी, बाकी वो सामान वो ले गए आप, उनको पता है सब।
असला वगैरह था कोई? क्या असला वगैरह? अच्छा।
ਉਧਰ ਪੁਲਿਸ ਨੇ ਹਥਿਆਰਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਸਾਨੂੰ ਅ, ਕਰਨਲ ਜਸਮੇਲ ਸਿੰਘ ਧਾਲੀਵਾਲ, ਜੋ ਕਿ ਤਾਰਾਪੁਰ ਕਲੋਨੀ ਦੇ ਰਹਿਣ ਰਹਿਣ ਵਾਲੇ ਨੇ, ਉਹਨਾਂ ਨੇ ਸਾਡੇ ਆ ਕੇ ਇਤਲਾਹ ਦਿੱਤੀ ਕਿ ਜਿਹੜਾ ਉਹਨਾਂ ਦਾ ਘਰ ਸੀਗਾ, ਪੁਰਾਣਾ ਘਰ, ਉਹਨੂੰ ਡਿਮੋਲਿਸ਼ ਕਰਕੇ ਉਹਦੀ ਫਾਊਂਡੇਸ਼ਨਸ ਨਵੀਆਂ ਪੱਟ ਰਹੇ ਸੀ, ਤਾਂ ਉੱਥੇ ਉਹਨਾਂ ਨੂੰ ਅ, ਮਿੱਟੀ 'ਚ ਦੱਬੇ ਹੋਏ ਕੁਝ ਵੈਪਨਸ ਮਿਲੇ, ਜਿਨ੍ਹਾਂ ਦੇ ਵਿੱਚ ਇੱਕ ਏ ਕੇ ਫੋਰਟੀ ਸੈਵਨ ਰਾਈਫਲ ਸੀਗੀ, ਇੱਕ ਸਟੇਨ ਗਨ ਸੀਗੀ, ਸਟੇਨ ਗਨ ਦੇ ਕੁਝ ਕਾਰਤੂਸ ਸੀਗੇ ਅਤੇ ਤਿੰਨ ਹੈਂਡ ਗ੍ਰਨੇਡ ਸੀਗੇ, ਜੋ ਕਿ ਸਾਰੇ ਹੀ ਇੱਕ ਅ, ਗਲੀ ਸੜੀ ਹਾਲਤ ਦੇ ਵਿੱਚ ਅ, ਪਾਏ ਗਏ। ਇਸ ਦੇ ਸੰਬੰਧੀ ਕਰਨਲ ਸਾਹਿਬ ਦੇ ਬਿਆਨ 'ਤੇ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਕਰ ਦਿੱਤਾ ਗਿਆ under section twenty five Arms Act ਤੇ Exclusive ਐਕਟ।
ਇਹਦੀ ਜਾਣਕਾਰੀ ਕਿਹਨੇ ਦਿੱਤੀ ਸੀ ਤੁਹਾਨੂੰ? ਲਾਈਕ ਗੁਪਤ ਮਤਲਬ ਆਈ ਸੀ ਜਾਂ ਫਿਰ ਉਹਨਾਂ ਨੇ ਮਕਾਨ?
ਨਹੀਂ, ਕਰਨ ਕ- ਕਰਨਲ ਜਸਮੇਲ ਸਿੰਘ ਜਿਹੜੇ ਆ, ਉਹ ਆਪ ਹੀ ਆ ਕੇ ਥਾਣੇ ਇਤਲਾਹ ਦੇ ਕੇ ਗਏ ਸੀਗੇ।
ਆਪ ਵੀ ਆਰਮੀ 'ਚ ਵਗੈਰਾ 'ਚ ਕੰਮ ਕਰਦੇ ਨੇ, ਕਰਨਲ ਲੱਗੇ ਹੋਏ ਅੱਗੇ?
ਜੀ।
ਤੇ ਸਰ, ਕੀ ਇੱਥੋਂ ਦੇ ਹੈਗੇ ਹਥਿਆਰ, ਇੰਡੀਅਨ ਮੇਡ ਹੈ, ਕੀ ਹੈ ਤਾਂ?
ਇਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ।
ਫਿਲਹਾਲ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹਥਿਆਰਾਂ ਦੇ ਮਿਲਣ ਨਾਲ ਇਲਾਕੇ ਵਿੱਚ ਦਹਿਸ਼ਤ ਜ਼ਰੂਰ ਫੈਲ ਗਈ ਹੈ। Bureau report, D five channel Punjabi.
Amarinder Singh ਹੋਣਾ ਨੇ ਕਿਹਾ ਸੀ ਕਿ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਇਲੈਕਸ਼ਨ ਲੜੂਗਾ।
ਉਹ ਅਸੈਂਬਲੀ ਦੀ ਚੋਣਾਂ ਦੇ ਲਈ ਸੀ।
ਜੀ।
ਇਹ ਜਿਹੜੀਆਂ ਚੋਣਾਂ ਨੇ, ਇਹ ਸਾਡੀ ਹਾਈ ਕਮਾਂਡ ਦੇ ਉੱਤੇ ਹੈਗੀਆਂ ਨੇ।
ਕਰਤਾਰਪੁਰ ਲਾਂਘੇ ਦਾ ਇਸ ਵਾਰ ਮੈਨੀਫੈਸਟੋ 'ਚ ਜਾਂ ਚੋਣਾਂ ਦੇ ਵਿੱਚ ਬਹੁਤ ਚਰਚਾ ਰਹਿਣ ਦੀ ਆਸ ਹੈ ਜੀ।
ਔਰ ਮੈਂ ਆਸ ਰੱਖਦੀ ਹਾਂ ਕਿ ਪੰਜ ਸੌ ਸਾਲ ਜਦ ਪੂਰੇ ਹੋਣਗੇ, ਉਦੋਂ ਮੈਂ ਵੀ ਜਾ ਕੇ ਉੱਥੇ ਮੱਥਾ ਟੇਕ ਸਕਦੀ
ਆਮ ਆਦਮੀ ਪਾਰਟੀ ਵਾਲੇ ਬਲਜਿੰਦਰ ਕੌਰ ਹੋਣੀ ਹੋ ਗਏ, ਉਹ ਤੁਹਾਡੇ ਘਰੇ ਆਏ, ਉਹ ਬਹੁਤ ਚਰਚਾ ਹੋਈ ਜੀ।
ਹਾਂ। ਅੱਛਾ, ਉਹ ਉਹ ਸੀਐਮ ਦੇ ਘਰ ਗਏ
ਜੀ ਜੀ।
As M L A.